ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮਰੇ ਬੰਸ ਰੀਤ ਇਮ ਆਈ, ਸੀਸ ਜਾਈ ਪਰ ਸਿਰ ਨਾ ਜਾਈ। Fatehgarh Sahib ਦੀ ਉਹ ਮੁਬਾਰਕ ਧਰਤੀ ਆ ਜਿੱਥੇ ਸੱਚੇ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦਿਆਂ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੇ ਸ਼ਹਾਦਤ ਦੇ ਉੱਚੇ ਮੁਕਾਮ ਨੂੰ ਪ੍ਰਾਪਤ ਕੀਤਾ। ਭਾਵੇਂ ਸਲਤਨਤ ਬੜੀ ਡਾਢੀ ਹੀ ਵਜ਼ੀਰ ਖਾਨ ਤੇ ਔਰੰਗਜ਼ੇਬ ਦੀ, ਜ਼ੁਲਮ ਕੀਤੇ, ਤਸ਼ੱਦਦ ਕੀਤੇ, ਲਾਲਚ ਦਿੱਤੇ, ਪਰ ਸਾਹਿਬਜ਼ਾਦਿਆਂ ਨੇ ਅਕਾਲ ਪੁਰਖ ਤੇ ਭਰੋਸਾ ਅਤੇ ਕਲਗੀਧਰ ਪਾਤਸ਼ਾਹ ਦੀ ਰਹਿਮਤ ਸਦਕਾ ਸ਼ਹੀਦੀ ਤੇ ਨੀਹਾਂ ਦੇ ਵਿੱਚ ਚਿਣ ਕੇ ਪ੍ਰਾਪਤ ਹੋਈ ਉਹਨਾਂ ਨੂੰ। ਮਾਤਾ ਗੁਜਰੀ ਜੀ ਇੱਥੇ ਠੰਡੇ ਬੁਰਜ ਦੇ ਵਿੱਚ ਸ਼ਹੀਦ ਹੋਏ, ਪਰ ਉਹ ਧਰਮ ਦੇ ਵਿੱਚ ਪਰਪੱਕ ਰਹੇ। ਆਓ ਆਪਣੇ ਸਾਹਮਣੇ ਦੋ ਨਿਸ਼ਾਨ ਸਾਹਿਬ ਆ, ਇੱਕ ਨਿਸ਼ਾਨ ਸਾਹਿਬ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਦਾ, ਇੱਕ ਨਿਸ਼ਾਨ ਸਾਹਿਬ ਬਾਬਾ ਫਤਿਹ ਸਿੰਘ ਦਾ। ਇਹ ਉਹੀ ਥਾਂ ਵਾ ਜਿੱਥੇ ਕਿਸੇ ਵੇਲੇ ਜਿਹੜੀ ਸਲਤਨਤ ਵਾ ਔਰੰਗਜ਼ੇਬ ਦੀ ਤੇ ਉਹਦਾ ਅੱਗੇ ਕਰਿੰਦਾ ਵਜ਼ੀਰ ਖਾਨ ਇੱਥੇ ਦਰਬਾਰ ਲਾਉਂਦਾ ਸੀ, ਪਰ ਅੱਜ ਉਹਦਾ ਦਰਬਾਰ ਨਹੀਂ ਹੈਗਾ। ਅੱਜ ਇੱਥੇ ਸਾਹਿਬਜ਼ਾਦਿਆਂ ਦੇ ਨਿਸ਼ਾਨ ਝੂਲਦੇ ਆ, ਕਿਉਂਕਿ ਇਹਦਾ ਨਾਮ Fatehgarh Sahib ਬਾਬਾ ਬੰਦਾ ਸਿੰਘ ਬਹਾਦਰ ਨੇ ਰੱਖਿਆ। ਇਹ ਇੱਥੋਂ ਦੀ ਮੁਕੱਦਸ ਧਰਤੀ ਦੱਸਦੀ ਆ, ਜ਼ੁਲਮ ਕਰਨ ਵਾਲਾ ਕਿੱਡਾ ਵੀ ਵੱਡਾ ਹੋਵੇ, ਕੂੜ ਨਿਖੁੱਟੈ ਨਾਨਕਾ ਓੜਕ ਸੱਚ ਰਹੀ। ਸਾਹਿਬਜ਼ਾਦਿਆਂ ਦੀ ਸ਼ਹਾਦਤ ਲਸਾਨੀ ਆ। ਹੁਣ ਜਦੋਂ ਸ਼ਹੀਦੀ ਸਭਾ ਸ਼ੁਰੂ ਹੋ ਗਈ ਆ ਤਾਂ ਮੈਂ ਸਮੁੱਚੀ ਹੀ ਕੌਮ ਨੂੰ, ਸਮੂਹ ਮਾਨਵਤਾ ਨੂੰ ਅਤੇ ਸਾਰੇ ਹੀ ਪੰਜਾਬੀਆਂ ਨੂੰ ਇਹ ਪ੍ਰੇਰਣਾ ਦਿੰਦਾ ਵਾਂ ਕਿ ਆਪਾਂ ਵੱਡੀ ਗਿਣਤੀ ਦੇ ਵਿੱਚ Fatehgarh Sahib, ਚਮਕੌਰ ਸਾਹਿਬ, ਇਹਨਾਂ ਮੁਬਾਰਕ ਧਰਤੀਆਂ ਤੇ ਆਈਏ ਔਰ ਇੱਥੇ ਆਣ ਕੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਈਏ, ਗੁਰੂ ਨੂੰ ਹੋਈਏ ਔਰ ਇੱਥੇ ਪ੍ਰਣ ਕਰਕੇ ਜਾਈਏ, ਅਸੀਂ ਹਮੇਸ਼ਾ ਹੀ ਗੁਰੂ ਦੇ ਨਾਲ ਜੁੜਾਂਗੇ। ਮੈਂ ਹੁਣ ਵੀ ਤੁਰਦਿਆਂ ਫਿਰਦਿਆਂ ਬਹੁਤ ਸਾਰੇ ਨੌਜਵਾਨਾਂ ਨੂੰ ਮਿਲਿਆ। ਪੰਜਾਬ ਦੀ ਜਵਾਨੀ ਚੜ੍ਹਦੀ ਕਲਾ 'ਚ ਆ ਤੇ ਜਦੋਂ ਵੀ ਉਹਨਾਂ ਨੂੰ ਕੋਈ ਪ੍ਰੇਰਣਾ ਦਿੱਤੀ ਜਾਂਦੀ ਆ, ਉਹ ਜਿਹੜੀ ਗੁਰੂ ਵਾਲੀ ਪ੍ਰੇਰਣਾ ਵਾ, ਗੁਰੂ ਆਸ਼ੇ ਗੁਰਮਤਿ ਦੀ, ਉਹਨੂੰ ਗ੍ਰਹਿਣ ਕਰਦੇ ਆ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸ਼ਹੀਦੀ ਦਿਹਾੜਿਆਂ ਤੇ ਵੱਡੀ ਗਿਣਤੀ 'ਚ ਆਈਏ, ਉਹਨਾਂ ਵੇਲਿਆਂ ਨੂੰ ਮਹਿਸੂਸ ਕਰੀਏ ਜਦੋਂ ਇਸ ਠੰਡੇ ਬੁਰਜ ਦੇ ਵਿੱਚ ਗੁਰੂ ਕੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਭੁੱਖੇ ਰੱਖਿਆ ਗਿਆ। ਨੇੜੇ ਹੰਸਲਾ ਨਦੀ ਵਗਦੀ ਸੀ, ਅੱਤ ਦਾ ਠੰਡਾ ਸੀ, ਪਰ ਉੱਥੇ ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਸੀ। ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਇਹ ਦਿਨ ਗੁਰਬਾਣੀ ਨਾਲ ਜੁੜਨ ਦੇ ਆ, ਗੁਰਬਾਣੀ ਮੁਤਾਬਕ ਚੱਲ ਕੇ ਔਰ ਇਤਿਹਾਸ ਨਾਲ ਜੁੜਨ ਦੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਇਸ ਲਾਸਾਨੀ ਸਾਕੇ ਨੂੰ ਯਾਦ ਕਰਨ ਦੇ ਲਈ ਸਾਹਿਬਜ਼ਾਦਿਆਂ ਦੀ ਮੁਬਾਰਕ ਧਰਤੀ ਚਮਕੌਰ ਸਾਹਿਬ ਤੇ Fatehgarh Sahib ਜ਼ਰੂਰ ਪਹੁੰਚੀਏ। ਬਾਕੀ ਹੁਣ ਸਫਰੇ ਸ਼ਹਾਦਤ ਦੇ ਪ੍ਰੋਗਰਾਮ ਚੱਲ ਪੈਣੇ ਆ ਔਰ ਇੱਕੀ ਤਰੀਕ ਨੂੰ ਚੱਕ ਢੇਰਾਂ, ਜਿੱਥੇ ਕੁੰਮਾ ਮਾਸ਼ਕੀ ਨੇ ਸੇਵਾ ਕੀਤੀ ਆ, ਫਿਰ ਅੱਗੇ ਇਵੇਂ ਪੜਾਅ ਚੱਲਣੇ ਆ ਔਰ ਤੇਈ ਤਰੀਕ ਨੂੰ ਅ, ਕੋਤਵਾਲੀ ਸਾਹਿਬ ਮੋਰਿੰਡੇ ਆ ਤੇ ਫਿਰ ਇੱਥੇ ਇਹ ਜਿਹੜਾ ਸ਼ਹੀਦੀ ਚੌਵੀ ਤਰੀਕ ਤੋਂ ਠੰਡੇ ਬੁਰਜ ਦੇ ਵਿੱਚ ਆ। ਸੋ ਇਹਨਾਂ ਸਮਾਗਮਾਂ ਦੇ ਵਿੱਚ ਵੀ ਸੰਗਤ ਸ਼ਰਧਾ ਭਾਵਨਾ ਦੇ ਨਾਲ ਪਹੁੰਚੇ, ਕੀਰਤਨ ਸੁਣੇ, ਇਤਿਹਾਸ ਸੁਣੇ ਤੇ ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਾਨੂੰ ਚੜ੍ਹਦੀ ਕਲਾ ਦਾ ਸੰਦੇਸ਼ ਦਿੰਦੀ ਆ। ਚੜ੍ਹਦੀ ਕਲਾ ਦੇ ਵਿੱਚ ਰਹੀਏ ਤੇ ਮਿਲ ਜੁਲ ਕੇ ਰਹੀਏ।
ਸਿੰਘ ਸਾਹਿਬ, A I ਨੇ ਧਾਰਮਿਕ ਭਾਵਨਾਵਾਂ ਨੂੰ ਕਾਫੀ ਠੇਸ ਪਹੁੰਚਾਈ ਹੈ, ਕਾਫੀ ਕੁਝ ਬਣਾ ਕੇ ਵਾਇਰਲ ਕੀਤਾ ਜਾ ਰਿਹਾ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਦੇਖੋ, ਗਲਤ ਗੱਲ ਆ ਜਿਹੜੇ ਵੀ ਕਰਦੇ ਆ। ਬਾਕੀ ਪਿੱਛੇ ਜਿਹੇ ਇੱਕ ਮੀਟਿੰਗ ਵੀ ਹੋਈ ਆ ਮਾਹਰਾਂ ਦੇ ਨਾਲ, ਏ ਆਈ ਦੇ ਨਾਲ, ਤੇ ਉੱਤੇ ਕੰਮ ਕੀਤਾ ਜਾ ਰਿਹਾ। ਬਾਕੀ ਦੇਖੋ, ਇਹ ਇਹੋ ਜਿਹੇ ਕੰਮ ਕਰਨ ਵਾਲੇ ਕੋਈ ਵੀ ਆ, ਉਹ ਗਲਤ ਆ। ਕਿਸੇ ਵੀ ਧਰਮ ਦੇ ਨਾਲ ਇਦਾਂ ਨਹੀਂ ਕਰਨਾ ਚਾਹੀਦਾ। ਸਾਨੂੰ ਸਾਰਿਆਂ ਨੂੰ ਸਾਰਿਆਂ 'ਚ ਰੱਬ ਵੇਖ ਕੇ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ।